ਬੇਨਤੀ ਆ ਕਿ ਉਹ ਆ ਕੇ ਆਪਣੀ ਗੱਲ ਰੱਖਣ ਜੀ।
ਮੈਂ ਜੋਗਿੰਦਰਪਾਲ, ਇਫਟੂ ਦਾ ਸੂਬਾ ਵਿੱਤ ਸਕੱਤਰ। ਅੱਜ ਦਾ ਜਿਹੜਾ ਮਈ ਦਿਹਾੜਾ ਸਾਰੀ ਦੁਨੀਆ ਵਿੱਚ ਮਨਾਇਆ ਜਾ ਰਿਹਾ, ਅੱਜ ਦੇ ਦਿਹਾੜੇ ਤੇ ਅਠਾਰਾਂ ਸੌ ਛਿਆਸੀ 'ਚ ਮਜ਼ਦੂਰਾਂ ਨੇ ਅਮਰੀਕਾ ਦੇ ਸ਼ਹਿਰ ਸ਼ਿਕਾਗੋ ਵਿੱਚ ਬਹੁਤ ਵੱਡੀ ਹੜਤਾਲ ਕਰਕੇ ਜੋ ਇਕੱਠੇ ਹੋਏ, ਉੱਥੋਂ ਦੀ ਸਰਕਾਰ ਨੇ ਮਜ਼ਦੂਰਾਂ ਦੇ ਗੋਲੀਆਂ ਚਲਾ ਕੇ ਉੱਥੋਂ ਮਜ਼ਦੂਰ ਨੌ ਮਜ਼ਦੂਰ ਸ਼ਹੀਦ ਕਰਤੇ ਤੇ ਬਹੁਤ ਸਾਰੇ ਫੱਟੜ ਹੋਏ। ਔਰ ਉਹ ਜਦੋਂ ਝੰਡਾ ਜਿਹੜਾ ਮਜ਼ਦੂਰਾਂ ਦਾ ਪਹਿਲਾ ਝੰਡਾ ਸੀ, ਉਹ ਚਿੱਟੇ ਰੰਗ ਦਾ ਹੁੰਦਾ ਰਿਹਾ ਔਰ ਉਹ ਹੀ ਲੋਕਾਂ ਦਾ ਖੂਨ ਜਿਹੜਾ ਲੋਕਾਂ ਦੇ ਖੂਨ 'ਚ ਝੰਡੇ ਨੂੰ ਰੰਗ ਕੇ, ਇਸ ਕਰਕੇ ਮਜ਼ਦੂਰਾਂ ਦਾ ਝੰਡਾ ਜਿਹੜਾ ਲਾਲ ਰੰਗ ਦਾ, ਉਦੋਂ ਤੋਂ ਮਜ਼ਦੂਰਾਂ ਦਾ ਝੰਡਾ ਲਾਲ ਰੰਗ ਦਾ ਹੋਇਆ। ਹੁਣ ਜਦੋਂ ਅਠਾਰਾਂ ਸੌ ਛਿਆਸੀ ਤੋਂ ਲੈ ਕੇ ਵੱਖ-ਵੱਖ ਪੜਾਵਾਂ 'ਚ ਲੰਘਦੇ ਹੋਏ ਮਜ਼ਦੂਰ, ਮਿਹਨਤਕਸ਼ ਲੋਕ ਜਿਹੜੀਆਂ ਆਪਣੀਆਂ ਸਹੂਲਤਾਂ 'ਚ ਵਾਧਾ ਕਰਾਉਂਦੇ ਆਏ, ਪਰ ਉੱਨੀ ਸੌ ਇਕਾਨਵੇਂ ਬਾਨਵੇਂ ਦੀਆਂ ਨਵੀਆਂ ਆਰਥਿਕ ਨੀਤੀਆਂ, ਗਲੋਬਲਾਈਜੇਸ਼ਨ 'ਚ ਜਿਹੜੀਆਂ ਵਿਦੇਸ਼ੀ ਕੰਪਨੀਆਂ ਜਾਂ ਅਦਾਰੇ ਆ, ਜਿਹੜੇ ਮਲਟੀਨੈਸ਼ਨਲ ਕੰਪਨੀਆਂ, ਉਹਨਾਂ ਨੇ ਲੋਕਾਂ ਦੀਆਂ ਸਹੂਲਤਾਂ ਲੈਣੀਆਂ ਇੱਕ ਇੱਕ ਕਰਕੇ ਬੰਦ ਕਰਤੀਆਂ ਤੇ ਜਿਹੜੇ ਸਰਕਾਰੀ ਅਦਾਰੇ ਲੋਕਾਂ ਦੇ ਟੈਕਸਾਂ ਦੇ ਬਣੇ ਸੀ, ਉਹਨਾਂ ਨੂੰ ਸਰਕਾਰ ਵੱਲੋਂ ਵੇਚਣਾ ਸ਼ੁਰੂ ਕਰ ਦਿੱਤਾ ਗਿਆ ਔਰ ਬੰਦ ਕਰਨੇ ਸ਼ੁਰੂ ਕਰ ਦਿੱਤੇ ਗਏ ਕਿ ਲੋਕਾਂ ਦੀਆਂ ਜਿਹੜੀਆਂ ਸਕੀਮਾਂ ਸੀ, ਭਲਾਈ ਸਕੀਮਾਂ ਬੰਦ ਕਰ ਦਿੱਤੀਆਂ ਗਈਆਂ ਤੇ ਲੋਕਾਂ ਤੇ ਜਿਹੜਾ ਜ਼ਬਰ ਵਧਾ ਦਿੱਤਾ ਗਿਆ। ਹੁਣ ਜਦੋਂ ਅੱਜ ਅਸੀਂ ਵੀਹ ਸੌ ਪੱਚੀ 'ਚ ਗੱਲ ਕਰ ਰਹੇ ਹਾਂ, ਲੇਬਰ ਡੇ ਮਨਾ ਰਹੇ ਹਾਂ, ਤਾਂ ਅਸੀਂ ਇਫਟੂ ਵੱਲੋਂ ਸਾਰੇ ਭਾਰਤ ਵਿੱਚ ਇਹ ਮੰਗ ਕਰ ਰਹੇ ਹਾਂ ਕਿ ਸਰਕਾਰ ਨੇ ਜਿਹੜੇ ਚਾਰ ਲੇਬਰ ਕੋਡ ਬਣਾਏ ਆ, ਉਹਨੂੰ ਵਾਪਸ ਲਏ, ਉਹਦੀ ਜਗ੍ਹਾ ਤੇ ਜਿਹੜੇ ਪੁਰਾਣੇ ਕਾਨੂੰਨ ਆ, ਉਹ ਹੀ ਲਾਗੂ ਰੱਖੇ ਤੇ ਉਹਨਾਂ ਨੂੰ ਅਗਾਂਹ ਸ਼ੁਰੂ ਕਰੇ। ਦੂਸਰਾ, ਜਿੰਨੇ ਵੀ ਪੰਜਾਬ ਆਪਣੇ ਭਾਰਤ ਪੱਧਰ 'ਚ ਠੇਕੇ ਤੇ ਕੰਮ ਕਰਦੇ ਆ, ਆਊਟਸੋਰਸ ਤੇ ਕੰਮ ਕਰਦੇ ਆ, ਸਕੀਮ ਵਰਕਰ ਆ, ਸਰਕਾਰ ਉਹਨਾਂ ਨੂੰ ਘੱਟੋ ਘੱਟ ਤਨਖਾਹ ਦੇ ਤੇ ਸਰਕਾਰੀ ਮਹਿਕਮੇ 'ਚ ਸ਼ਾਮਲ ਕਰੇ। ਇਸ ਤਰ੍ਹਾਂ ਜਿਹੜਾ ਵੱਖ-ਵੱਖ ਥਾਵਾਂ ਤੇ ਜਿਹੜੇ ਲੋਕਾਂ ਤੇ ਤਸ਼ੱਦਦ ਕੀਤਾ ਜਾ ਰਿਹਾ, ਉਹ ਬੰਦ ਕੀਤਾ ਜਾਵੇ ਤੇ ਸਰਕਾਰ ਜਿਹੜੀ ਆਪਣੀਆਂ ਫਾਸ਼ੀਵਾਦੀ ਨੀਤੀਆਂ ਉਹ ਲਾਗੂ ਕਰ ਰਹੀ ਆ, ਉਹਨੂੰ ਜਿਹੜਾ ਵਾਪਸ ਲਏ ਤਾਂ ਕਿ ਮਜ਼ਦੂਰ ਜਮਾਤ ਆਪਣੇ ਆਪ ਨੂੰ ਹੋਰ ਇਕੱਠਿਆਂ ਕਰਕੇ, ਕਿ ਅੱਜ ਜਦੋਂ ਮਜ਼ਦੂਰੀ ਦਿਹਾੜਾ ਮਨਾਇਆ ਜਾ ਰਿਹਾ ਤੇ ਵੱਖ-ਵੱਖ ਥਾਵਾਂ ਤੇ ਸਰਕਾਰ ਨੇ ਰੋਕ ਵੀ ਲਾਈ ਹੈ ਵੀ ਆਪਣੀ ਕੋਈ ਜਥੇਬੰਦੀ ਨਹੀਂ ਬਣਾ ਸਕਦਾ, ਆਪਣੀ ਕੋਈ ਯੂਨੀਅਨ ਨਹੀਂ ਬਣਾ ਸਕਦਾ, ਇਕੱਠਿਆਂ ਨਹੀਂ ਹੋ ਸਕਦਾ। ਤੇ ਸਾਡੀ ਇਹ ਅੱਜ ਮੰਗ ਆ ਕਿ ਸਰਕਾਰ ਜਿਹੜੇ ਲੋਕਾਂ ਦੇ ਜਮਹੂਰੀ ਹੱਕ ਆ ਬਹਾਲ ਕਰੇ। ਜਥੇਬੰਦੀ ਬਣਾਉਣਾ, ਸੰਘਰਸ਼ ਕਰਨਾ ਮਜ਼ਦੂਰ ਦਾ ਹੱਕ ਆ, ਉਹ ਬਹਾਲ ਹੋਣਾ ਚਾਹੀਦਾ।
ਅੱਠ ਘੰਟੇ ਦੇ ਪਰ ਫਿਰ ਵੀ ਜਿਹੜੇ ਉਹ ਨਹੀਂ ਜਿਹੜੀ ਫਾਇਦਾ ਲੈ ਰਹੇ।
ਸਰਕਾਰ ਨੇ ਪਿਛਲੇ ਸਮੇਂ 'ਚ ਅੱਠ ਘੰਟੇ ਦੀ ਦਿਹਾੜੀ ਦਾ ਕਾਨੂੰਨ ਆਪ ਹੀ ਉਹਨੂੰ ਤੋੜ ਕੇ ਉਹਦੀ ਜਗ੍ਹਾ ਤੇ ਨਵਾਂ ਕਾਨੂੰਨ ਬਾਰਾਂ ਘੰਟੇ ਦੀ ਦਿਹਾੜੀ ਦਾ ਸ਼ੁਰੂ ਕਰ ਰਹੀ ਆ, ਜਿਸ 'ਚ ਬਹੁਤ ਸਾਰੇ ਥਾਵਾਂ ਤੇ ਲੋਕਾਂ ਕੋਲ ਬਾਰਾਂ ਘੰਟੇ ਕੰਮ ਲਿਆ ਜਾ ਰਿਹਾ, ਪਰ ਪੈਸੇ ਉਹਨਾਂ ਨੂੰ ਜਿਹੜੇ ਆ, ਜਿਹੜੀ ਵੇਜ ਆ, ਉਹਨਾਂ ਨੂੰ ਅੱਠ ਘੰਟੇ ਦਿੱਤੀ ਜਾ ਰਹੀ ਆ। ਅੱਠ ਘੰਟੇ ਦੀ ਦਿਹਾੜੀ ਕੱਟ ਕੇ ਬਾਰਾਂ ਘੰਟੇ ਸ਼ਿਫਟਾਂ ਨਾਲ ਲੋਕਾਂ 'ਚ ਬੇਰੁਜ਼ਗਾਰੀ ਹੋਰ ਵਧੇਗੀ ਤੇ ਜਦੋਂ ਲੋਕਾਂ 'ਚ ਬੇਰੁਜ਼ਗਾਰੀ ਵਧੇਗੀ, ਹਾਹਾਕਾਰ ਮਚੇਗੀ ਤੇ ਜਿਹੜੀਆਂ ਸਰਮਾਏਦਾਰ ਕੰਪਨੀਆਂ ਉੱਤੇ ਲਾਭ ਹੋਏਗਾ, ਪਰ ਲੋਕਾਂ ਨੂੰ ਜਿਹੜਾ ਬਹੁਤ ਨੁਕਸਾਨ ਹੋਏਗਾ।
ਜੀ ਸਰ। ਸਰ, ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈ, ਇਹਦੇ ਬਾਰੇ ਦੱਸੋ ਵਿਸਤਾਰ ਨਾਲ।
ਜਿਹੜਾ ਅੱਜ ਦਾ ਅੱਜ ਦਾ ਦਿਨ ਮਜ਼ਦੂਰ ਜਮਾਤ ਦੇ ਮਈ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਤੇ ਇਸ ਦਿਨ ਦੇ ਸੰਬੰਧ ਵਿੱਚ ਜਿਹੜੀ ਆ ਗੁਰਦਾਸਪੁਰ ਦੀਆਂ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਵੱਲੋਂ ਇਹ ਦਿਨ ਜਿਹੜਾ ਮਈ ਮਈ ਦਿਵਸ ਦਾ ਜਿਹੜਾ ਦਿਹਾੜਾ ਆ, ਉਹ ਮਨਾਉਣ ਵਾਸਤੇ ਜਿਹੜਾ ਫੰਕਸ਼ਨ ਕੀਤਾ ਜਾ ਰਿਹਾ। ਤੇ ਅੱਜ ਦੇ ਦਿਨ ਜਿੱਥੇ ਅਸੀਂ ਸਮੁੱਚੀ ਮਜ਼ਦੂਰ ਜਮਾਤ ਨੂੰ ਮਈ ਦਿਹਾੜੇ ਦੀ ਵਧਾਈ ਦਿੰਦੇ ਆ, ਉਹਦੇ ਨਾਲ ਨਾਲ ਅਸੀਂ ਇਹ ਵੀ ਅਪੀਲ ਕਰਦੇ ਆ ਕਿ ਆਪਣੀ ਜਿਹੜੀ ਏਕਤਾ ਆ ਹ- ਮਜ਼ਬੂਤ ਕੀਤੀ ਜਾਏ। ਉਹ ਜਿਹੜੇ ਵੀ ਸਰਕਾਰ ਵੱਲੋਂ ਜਾਂ ਪੋਲੀਟੀ ਰਾਜਨੀਤਿਕ ਪਾਰਟੀਆਂ ਵੱਲੋਂ ਫਿਰਕਾ ਪ੍ਰਸਤੀ ਦੇ ਨਾਂ ਤੇ, ਹਿੰਦੂ ਸਿੱਖ ਦੇ ਨਾਂ ਤੇ ਜਿਹੜਾ ਵੱਖੋ ਵੱਖ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮਾਫ ਕਰਨਾ, ਉਹ ਤੋਂ ਬਚ ਕੇ ਤੇ ਆਪਣੀ ਮਜ਼ਦੂਰ ਜਮਾਤ ਨੂੰ ਆਪਣੀ ਏਕਤਾ ਕਰਨੀ ਚਾਹੀਦੀ ਆ, ਤਾਂ ਹੀ ਅਸੀਂ ਜਿਹੜੇ ਆਪਣਾ ਸੰਘਰਸ਼ ਜਿਹੜਾ ਜਿੱਤ ਕੇ ਆਪਣੀਆਂ ਮੰਗਾਂ ਲਾਗੂ ਕਰਾ ਸਕਦੇ ਹਾਂ।
ਦਾ ਸ਼ੋਸ਼ਣ ਕੀਤਾ ਜਾਂਦਾ ਹੈ, ਤੇ ਕੀ ਕਹਿਣਾ ਚਾਹੋਗੇ?
ਜਿਹੜਾ ਮਜ਼ਦੂਰਾਂ ਮਜ਼ਦੂਰ ਜਮਾਤ ਦੇ ਉੱਤੇ ਜਿਹੜਾ ਵੀ ਕੋਈ ਕ- ਕਸ਼ਟ ਆਉਂਦਾ ਜਾਂ ਮੁਸ਼ਕਲ ਆਉਂਦੀ ਆ, ਉਹਦਾ ਕਾਰਨ ਮੇਨ ਹੈ ਕਿ ਜਿਹੜੀ ਸਾਡੀ ਏਕਤਾ ਆ, ਉਹ ਦਿਨੋਂ ਦਿਨ ਕਮਜ਼ੋਰ ਹੁੰਦੀ ਜਾਂਦੀ ਆ। ਉਹਦੇ ਕਮਜ਼ੋਰ ਜਿਹੜੀ ਏਕਤਾ ਕਰਕੇ ਹੀ ਜਿਹੜਾ ਪਹਿਲਾ ਸਮਾਂ ਸੀ, ਜਦੋਂ ਵੱਖ-ਵੱਖ ਵਿਭਾਗਾਂ ਵਿੱਚ ਯੂਨੀਅਨ, ਟ੍ਰੇਡ ਯੂਨੀਅਨ ਬੜੀਆਂ ਮਜ਼ਬੂਤ ਹੁੰਦੀਆਂ ਸੀ, ਉਹਨੂੰ ਫਿਰ ਉਸ ਚੀਜ਼ ਨੂੰ ਕਮਜ਼ੋਰ ਕਰਨ ਵਾਸਤੇ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਹੱਥ ਕੰਡੇ ਵਰਤੇ ਆ ਤੇ ਮਜ਼ਦੂਰ ਜਮਾਤ ਨੂੰ ਵੰਡਣ ਵਾਸਤੇ ਉਹਨਾਂ ਨੇ ਜਿਹੜਾ ਫਿਰਕਾ ਪ੍ਰਸਤੀ ਦਾ ਉਹ ਆਸਰਾ ਲੈ ਕੇ ਲੋਕਾਂ ਨੂੰ ਵੰਡਿਆ। ਉਹਦੇ ਕਰਕੇ ਸ਼ਕਤੀ ਕਮਜ਼ੋਰ ਹੋਈ ਆ, ਤਾਂ ਹੀ ਸਾਡੀਆਂ ਮੁਸ਼ਕਲਾਂ ਜਿਹੜੀਆਂ ਨੇ ਵਧੀਆਂ ਮਜ਼ਦੂਰਾਂ ਦੀਆਂ।
ਸਰ, ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਪਹਿਲਾਂ ਬਾਰਾਂ ਘੰਟੇ ਡਿਊਟੀ, ਚੌਦਾਂ ਘੰਟੇ ਡਿਊਟੀ, ਅੱਠ ਘੰਟੇ ਡਿਊਟੀ ਫਿਰ ਕੀਤੀ ਗਈ, ਪਰ ਜਿਹੜੇ ਹੁਣ ਵੀ ਮਜ਼ਦੂਰ ਬਾਰਾਂ ਬਾਰਾਂ ਘੰਟੇ ਡਿਊਟੀਆਂ ਕਰ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ? ਕੀ ਉਪਰਾਲਾ ਤੁਹਾਡੀ ਯੂਨੀਅਨ ਵੱਲੋਂ ਕੋਈ ਕੀਤਾ?
ਇਹ ਇਹ ਜਿਹੜੀ ਅਸੀਂ ਯੂਨੀਅਨ ਤੌਰ ਤੇ ਉਹਨਾਂ ਨੂੰ ਲਾਮਬੰਦ ਕਰ ਰਹੇ ਹਾਂ, ਇਕੱਠੇ ਕਰ ਰਹੇ ਹਾਂ ਵੀ ਤੁਸੀਂ ਇਕੱਠੇ ਹੋਵੋ ਤੇ ਜਿਹੜਾ ਅੱਠ ਘੰਟੇ ਦੀ ਬਜਾਏ ਬਾਰਾਂ ਘੰਟੇ ਕੰਮ ਕਰਾਇਆ ਜਾ ਰਿਹਾ, ਜੇ ਮੰਨ ਲਓ ਕੋਈ ਅਦਾਰਾ ਜਿਹਨੇ ਬਾਰਾਂ ਘੰਟੇ ਕੰਮ ਕਰਾਇਆ ਵਾ ਤੇ ਉਹਨੂੰ ਉਹਦੀ ਉਹਨਾਂ ਉਹਦੀ ਲੇਬਰ ਜਿਹੜੀ ਆ, ਓਵਰ ਟਾਈਮ ਜਿਹੜਾ ਦੇਣਾ ਚਾਹੀਦਾ ਉਹਨੂੰ, ਜਦ ਕਿ ਮਜ਼ਦੂਰਾਂ ਦੇ ਕੋਲ ਕੰਮ ਨਾ ਹੋਣ ਕਰਕੇ ਉਹ ਮਜਬੂਰੀ ਦੇ ਵਿੱਚ ਜਿਹੜਾ ਵਾ ਉਹਨਾਂ ਕੋਲ ਕੰਮ ਜਿਹੜਾ ਕਰਾਇਆ ਜਾਂਦਾ, ਜਿਹੜਾ ਕਿ ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ।
ਇਹ ਸ਼ੋਸ਼ਣ ਜਿਹੜਾ ਵਾ ਵਪਾਰੀ ਵਰਗ ਜਿਹੜਾ ਜਾਂ ਜਿਹੜਾ ਕਾਰਪੋਰੇਟ ਵਰਗ ਆ ਉਹ ਕਰਦਾ ਵਾ, ਕਿਉਂਕਿ ਉਹ ਚਾਹੁੰਦਾ ਵੱਧ ਤੋਂ ਵੱਧ ਮੈਂ ਕਮਾਈ ਕਰਾਂ ਤੇ ਉਹ ਤਾਂ ਹੀ ਮਜ਼ਦੂਰਾਂ ਦਾ ਜਿਹੜਾ ਸ਼ੋਸ਼ਣ ਹੋ ਰਿਹਾ। ਤੇ ਉਹਦਾ ਹੱਲ ਇਹੀ ਹੈ ਵੀ ਜੇ ਇਕੱਠੇ ਹੋਵਾਂਗੇ ਅਸੀਂ, ਜਥੇਬੰਦੀ ਮਜ਼ਬੂਤ ਹੋਏਗੀ ਤੇ ਫੇਰ ਅਸੀਂ ਆਪਣੀਆਂ ਮੰਗਾਂ ਮਨਵਾ ਸਕਾਂਗੇ।